ਦੋਸਤੋ, ਅਸੀਂ ਕੱਲ੍ਹ ਇੱਕ ਵੀਡੀਓ ਪਾਈ ਸੀ ਕਿ ਫੋਟੋਆਂ ਹੋਣ, ਡਾਕੂਮੈਂਟ ਹੋਵੇ, ਕਾਲ ਰਿਕਾਰਡਿੰਗ ਹੋਵੇ, ਭਾਵੇਂ WhatsApp ਦੇ ਮੈਸੇਜ ਹੋਣ, ਜੇਕਰ ਇਹ ਡਿਲੀਟ ਹੋ ਜਾਣ ਤਾਂ ਇਹਨਾਂ ਨੂੰ ਵਾਪਸ ਕਿਸ ਤਰ੍ਹਾਂ ਲਿਆਇਆ ਜਾ ਸਕਦਾ ਹੈ। ਅਤੇ ਇਸ ਵੀਡੀਓ ਨੂੰ ਪਾਉਣ ਤੋਂ ਬਾਅਦ ਸਾਨੂੰ ਪੱਚੀ ਤੀਹ ਲੋਕਾਂ ਦੇ ਮੈਸੇਜ ਅਜਿਹੇ ਆਏ ਨੇ, ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਕਿਸੇ ਦਾ ਜੇਕਰ ਵਾਈਫਾਈ ਪਾਸਵਰਡ ਨਹੀਂ ਪਤਾ ਹੈਗਾ ਤਾਂ ਉਸ ਦਾ ਵਾਈਫਾਈ ਵਾਲਾ ਨੈੱਟ ਨੂੰ ਇਸਤੇਮਾਲ ਕਰਨ ਦਾ ਤਰੀਕਾ ਵੀ ਦੱਸਿਆ ਜਾਵੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਨਾਂ ਵਾਈਫਾਈ ਦਾ ਪਾਸਵਰਡ ਜਾਣਿਆ ਵਾਈਫਾਈ ਵਾਲਾ ਨੈੱਟ ਇਸਤੇਮਾਲ ਕਰਨ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਵੈਸੇ ਤਾਂ ਪਾਸਵਰਡ ਜੇਕਰ ਪਤਾ ਨਾ ਹੋਵੇ ਤਾਂ ਫਿਰ ਤੁਸੀਂ ਉਹ ਵਾਲਾ ਨੈੱਟ ਇਸਤੇਮਾਲ ਨਹੀਂ ਕਰ ਸਕਦੇ। ਜਿਸ ਤਰ੍ਹਾਂ ਤਾਲੇ ਦੀ ਜਾਂ ਆਪਾਂ ਕਹੀਏ ਕਿ ਜਿੰਦੇ ਦੀ ਚਾਬੀ ਹੁੰਦੀ ਹੈ, ਉਸੇ ਤਰ੍ਹਾਂ ਤਕਨੀਕੀ ਰੂਪ ਦੇ ਵਿੱਚ ਕਿਸੇ ਚੀਜ਼ ਨੂੰ ਬੰਦ ਕੀਤਾ ਹੁੰਦਾ ਹੈ ਤਾਂ ਉਸ ਨੂੰ ਖੋਲ੍ਹਣ ਦੇ ਲਈ ਇੱਕ ਪਾਸਵਰਡ ਹੁੰਦਾ ਹੈ ਅਤੇ ਇਸੇ ਤਰ੍ਹਾਂ ਵਾਈਫਾਈ ਦਾ ਵੀ ਇੱਕ ਪਾਸਵਰਡ ਹੁੰਦਾ ਹੈ ਅਤੇ ਇਹ ਪਾਸਵਰਡ ਲਗਾ ਕੇ ਹੀ ਵਾਈਫਾਈ ਦਾ ਨੈੱਟ ਇਸਤੇਮਾਲ ਕੀਤਾ ਜਾ ਸਕਦਾ। ਲੇਕਿਨ ਵਾਈਫਾਈ ਦਾ ਨੈੱਟ ਬਿਨਾਂ ਪਾਸਵਰਡ ਤੋਂ ਵੀ ਇਸਤੇਮਾਲ ਕੀਤਾ ਜਾ ਸਕਦਾ ਹੈਗਾ। ਇਸ ਦੇ ਲਈ ਇੱਕ ਜੁਗਾੜੂ ਤਰੀਕਾ ਹੈਗਾ। ਇਹੀ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਅਤੇ ਜੇਕਰ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਫਿਰ ਆਓ ਦੋਸਤੋ, ਹੁਣ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਅਤੇ ਪਹਿਲਾਂ ਮੈਂ ਤੁਹਾਨੂੰ ਬਾਈ ਜੀ ਪੰਜਾਬੀ ਸਾਡੇ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਵਾਈਫਾਈ ਦਾ ਨੈੱਟ ਦਿਖਾਵਾਂਗਾ ਅਤੇ ਉਸ ਨੈੱਟ ਨੂੰ ਦਿਖਾਵਾਂਗਾ ਚੱਲਦਾ ਹੋਇਆ ਆਪਣੇ ਮੋਬਾਈਲ ਦੇ ਉੱਪਰ ਅਤੇ ਫਿਰ ਮੈਂ ਤੁਹਾਨੂੰ ਬਿਨਾਂ ਪਾਸਵਰਡ ਜਾਣਿਆ ਦੂਸਰੇ ਮੋਬਾਈਲ ਦੇ ਉੱਪਰ ਉਹੀ ਵਾਲਾ ਨੈੱਟ ਚਲਾ ਕੇ ਦਿਖਾਵਾਂਗਾ। ਤਾਂ ਇਹ ਹੈ ਜੀ ਸਾਡੇ ਬਾਈ ਜੀ ਪੰਜਾਬੀ ਦਫ਼ਤਰ ਦੇ ਵਿੱਚ ਲੱਗਿਆ ਹੋਇਆ ਵਾਈਫਾਈ ਇੰਟਰਨੈਟ। ਤਾਂ ਇਹ ਵਾਲਾ ਇੰਟਰਨੈਟ ਲਾਈਟਾਂ ਚੱਲ ਰਹੀਆਂ, ਇਸ ਵਕਤ ਔਨ ਹੈਗਾ ਅਤੇ ਸਾਡੇ ਦਫ਼ਤਰ ਦੇ ਵਿੱਚ ਮੌਜੂਦ ਮੋਬਾਈਲ ਅਤੇ ਲੈਪਟਾਪ ਦੇ ਉੱਪਰ ਇਹ ਇੰਟਰਨੈਟ ਇਸ ਵਕਤ ਇਹ ਵਾਈਫਾਈ ਚੱਲ ਰਿਹਾ ਹੈਗਾ। ਅਤੇ ਮੈਂ ਤੁਹਾਨੂੰ ਮੋਬਾਈਲ ਦੇ ਉੱਪਰ ਜਾ ਕੇ ਦਿਖਾਨਾ ਕਿ ਇਹ ਵਾਈਫਾਈ ਇੰਟਰਨੈਟ ਇਸ ਵਕਤ ਕਨੈਕਟ ਹੈਗਾ ਅਤੇ ਆਪਾਂ ਬਿਨਾਂ ਪਾਸਵਰਡ ਜਾਣਿਆ ਇਹੀ ਵਾਈਫਾਈ ਦੂਜੇ ਮੋਬਾਈਲ ਦੇ ਉੱਪਰ ਵੀ ਚਲਾਵਾਂਗੇ। ਇਹ ਇੱਕ ਮੋਬਾਈਲ ਹੈਗਾ, ਇਸ ਮੋਬਾਈਲ ਦੇ ਉੱਪਰ ਬਾਈ ਜੀ ਪੰਜਾਬੀ ਦਾ ਵਾਈਫਾਈ ਚੱਲ ਰਿਹਾ ਹੈਗਾ। ਮੈਂ ਤੁਹਾਨੂੰ ਸੈਟਿੰਗ ਦੇ ਵਿੱਚ ਜਾ ਕੇ ਦਿਖਾਨਾ। ਵਾਈਫਾਈ ਆਪਾਂ ਔਨ ਕੀਤਾ ਹੈਗਾ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਏਅਰਟੈਲ ਬਾਈ ਜੀ ਪੰਜਾਬੀ ਤੇ ਇਹ ਨੈੱਟ ਇਸ ਵਕਤ ਇਸ ਮੋਬਾਈਲ ਦੇ ਉੱਪਰ ਕਨੈਕਟ ਹੈਗਾ, ਜੁੜਿਆ ਹੋਇਆ ਹੈਗਾ। ਵਾਈਫਾਈ ਇਸ ਮੋਬਾਈਲ ਦੇ ਉੱਪਰ ਇਹ ਚੱਲ ਰਿਹਾ ਹੈਗਾ। ਤਾਂ ਤੁਸੀਂ ਮੰਨ ਲਓ ਇਸ ਮੋਬਾਈਲ ਦੇ ਵਿੱਚ ਜਾਂ ਸਾਡੇ ਦਫ਼ਤਰ ਦੇ ਵਿੱਚ ਪਏ ਲੈਪਟਾਪ ਦੇ ਵਿੱਚ ਜਿਹੜਾ ਨੈੱਟ ਕਨੈਕਟ ਹੈਗਾ, ਉਸ ਲੈਪਟਾਪ ਜਾਂ ਮੋਬਾਈਲ ਨੂੰ ਵਰਤਣ ਵਾਲੇ ਨੂੰ ਵੀ ਬਾਈ ਜੀ ਪੰਜਾਬੀ ਦਾ ਪਾਸਵਰਡ ਨਹੀਂ ਪਤਾ ਵਾਈਫਾਈ ਦਾ। ਤਾਂ ਫਿਰ ਆਪਾਂ ਇਹ ਵਾਲਾ ਵਾਈਫਾਈ ਕਿਸ ਤਰ੍ਹਾਂ ਆਪਾਂ ਕਿਸੇ ਹੋਰ ਡਿਵਾਈਸ, ਕਿਸੇ ਹੋਰ ਮੋਬਾਈਲ ਦੇ ਉੱਪਰ ਚਲਾਵਾਂਗੇ ਜਿਸ ਨੂੰ ਬਾਈ ਜੀ ਪੰਜਾਬੀ ਦਾ ਪਾਸਵਰਡ ਨਾ ਪਤਾ ਹੋਵੇ? ਤਾਂ ਫਿਰ ਉਸ ਦੇ ਲਈ ਆਪਾਂ ਨੂੰ ਕੀ ਕਰਨਾ ਪਵੇਗਾ? ਤਾਂ ਇਸ ਮੋਬਾਈਲ ਦੇ ਵਿੱਚ ਜਾਂ ਜਿਸ ਲੈਪਟਾਪ ਦੇ ਵਿੱਚ ਇਹ ਕਨੈਕਟ ਹੈਗਾ, ਆਪਾਂ ਉਸ ਡਿਵਾਈਸ ਦੀ ਸੈਟਿੰਗ ਦੇ ਵਿੱਚ ਜਾ ਕੇ ਇਸ ਦਾ ਪਰਸਨਲ ਹੌਟਸਪੌਟ ਔਨ ਕਰ ਦੇਵਾਂਗੇ। ਮੈਂ ਤੁਹਾਨੂੰ ਸੈਟਿੰਗ ਦੇ ਵਿੱਚ ਜਾ ਕੇ ਦਿਖਾਨਾ ਅਤੇ ਆਪਾਂ ਇਸ ਦਾ ਪਰਸਨਲ ਹੌਟਸਪੌਟ ਔਨ ਕਰ ਲੈਂਦੇ ਹਾਂ। ਹੁਣ ਚੱਲਦੇ ਹਾਂ ਆਪਾਂ ਦੂਜੇ ਮੋਬਾਈਲ ਦੇ ਵਿੱਚ ਜਿਸ ਦੇ ਵਿੱਚ ਅਸੀਂ ਬਿਨਾਂ ਪਾਸਵਰਡ ਜਾਣਿਆ ਇਹ ਇੰਟਰਨੈਟ ਚਲਾਉਣਾ ਹੈਗਾ। ਤਾਂ ਆਪਾਂ ਉਸ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾ ਕੇ ਪਹਿਲਾਂ ਤਾਂ ਆਪਾਂ ਵਾਈਫਾਈ ਨੂੰ ਔਨ ਕਰ ਲਵਾਂਗੇ।
ਹੁਣ ਆਪਾਂ ਨੂੰ ਇੱਥੇ ਨੈਟਵਰਕ ਦਿਖਣਗੇ। ਸੋ ਪਹਿਲਾਂ ਜਿਹੜਾ ਦੂਜਾ ਮੋਬਾਈਲ ਸੀਗਾ, ਉਹ Realme ਬਾਰਾਂ ਸੀਗਾ, ਜਿਸ ਦੇ ਵਿੱਚ ਅਸੀਂ ਪਰਸਨਲ ਹੌਟਸਪੌਟ ਔਨ ਕੀਤਾ ਹੈ। ਤਾਂ ਫਿਰ ਹੁਣ ਆਪਾਂ ਇਸ ਮੋਬਾਈਲ ਦੇ ਵਿੱਚ ਆ ਕੇ Realme ਬਾਰਾਂ ਦੇ ਉੱਪਰ ਕਨੈਕਟ ਕਰਾਂਗੇ। ਤਾਂ ਫਿਰ ਆਪਣਾ ਆ ਦੇਖੋ, Realme ਬਾਰਾਂ Pro ਦਾ ਇੰਟਰਨੈਟ ਇਸ ਵਕਤ ਇੱਥੇ ਆ ਕੇ ਕਨੈਕਟ ਹੋ ਚੁੱਕਾ ਹੈ। ਸੋ ਬਾਈ ਜੀ ਪੰਜਾਬੀ ਦਾ ਬਿਨਾਂ ਪਾਸਵਰਡ ਜਾਣਿਆ ਅਸੀਂ ਬਾਈ ਜੀ ਪੰਜਾਬੀ ਵਾਲਾ ਵਾਈਫਾਈ ਆਪਾਂ ਦੂਸਰੀ ਡਿਵਾਈਸ ਦੇ ਉੱਪਰ ਚਲਾ ਲਿਆ ਹੈਗਾ। ਬਸ ਸਾਨੂੰ ਪਰਸਨਲ ਹੌਟਸਪੌਟ ਦਾ ਪਤਾ ਹੋਣਾ ਚਾਹੀਦਾ ਅਤੇ ਅਸੀਂ ਪਰਸਨਲ ਹੌਟਸਪੌਟ ਦੇ ਮਾਧਿਅਮ ਨਾਲ ਵਾਈਫਾਈ ਚਲਾਵਾਂਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਤਰੀਕਾ ਪਸੰਦ ਆਇਆ ਹੋਵੇਗਾ ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਸਾਡੇ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕੋਈ ਹੋਰ ਨਵੀਂ ਜਾਣਕਾਰੀ ਲੈ ਕੇ।